ਨਾਰ ਨਾ ਮੇਰਾ ਨਾਂ ਸੋਨੂ ਆ। ਸੋਨੂ ਲੋਰੀਆ।
ਕੀ ਗੱਲ ਹੋਈ ਇੱਥੇ ਸਾਰੀ?
ਭਾਈ, ਸਾਡੀ ਨਾ ਪੁਰਾਣੀ ਬੰਦਿਸ਼ ਚੱਲਦੀ ਸੀ ਉੱਤੇ ਕੋਈ, ਅਸੀਂ ਨਹੀਂ ਮਗਰ ਦਿਲ 'ਚ ਰੱਖੀ ਕੋਈ ਇੱਧਰ ਗੱਲ, ਤੇ ਰਿਪੋਰਟ ਵੀ ਸਾਡੀ ਪਹਿਲੇ ਪਹੁੰਚੀ ਹੋਈ ਸੀ। ਉਹ ਕਹਿੰਦੇ ਕੋਈ ਗੱਲ ਨਹੀਂ। ਇੱਥੇ ਮੇਲਾ ਕਰਾਇਆ ਸੀ ਮੁੰਡੇ ਨੇ ਆਹ ਜਗ੍ਹਾ ਤੇ, ਉਹ ਕਲੇਰ ਨੇ।
ਅੱਛਾ ਜੀ।
ਤੇ ਇੱਥੇ ਲੜਾਈ ਹੋਈ ਸੀ। ਕੋਈ ਛੋਟਾ ਭਰਾ ਮੇਰਾ, ਉਹ ਇੱਧਰ ਕੰਮੇ ਹੈ ਨਹੀਂ, ਉਹ ਭਤੀਜਾ ਮੇਰਾ ਛੋਟਾ ਵਾ, ਉਹਨੂੰ ਕਿਤੇ ਬੂਟਾ ਪੈਨੇ ਘੇਰ ਲਿਆ, ਉਹਨੂੰ ਇਕੱਲੇ ਨੂੰ ਕੁੱਟਿਆ ਉਹਨਾਂ ਨੇ, ਛੋਟਾ ਜਿਹਾ ਹੀ ਆ। ਤੇ ਅਸੀਂ ਚਲੋ ਚੱਕ ਕੇ ਰਿਪੋਰਟ ਲਿਖਾਤੀ, ਉਦੋਂ ਬਾਅਦ ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਅੱਜ ਕੀ ਹੋਇਆ?
ਅੱਜ ਉਹ ਇੱਥੇ ਤਿੰਨ ਜਣੇ ਖੜੇ ਸਬਜ਼ੀ ਲੈਣ ਤੇ ਕੁਝ ਲੈਣ ਆਏ ਸੀ। ਭਤੀਜਾ ਮੇਰਾ ਉੱਧਰ ਖੜਾ ਸੀ, ਉਹਨੂੰ ਗਾਲਾਂ ਗੂਲਾਂ ਕਰਦੇ ਪਈ ਜਾਣੇ, ਘੂਰ ਕਰਕੇ ਦੇਖਿਆ ਨੀ ਚੀਜ਼, ਕਹਿੰਦਾ ਆ ਜਾ ਇੱਧਰ ਨੂੰ। ਇੰਨੀ ਗੱਲ ਉਸ ਤੋਂ ਬਾਤ ਹੋਈ ਆ। ਉਦੋਂ ਬਾਅਦ ਆਇਆ ਜਿਹੜਾ ਮੁੰਡਾ ਨਾ ਰਿਹਾ, ਉਹਨੇ ਉਹਨੂੰ ਭੇਜਿਆ ਵਾ। ਇੱਥੇ ਇੰਨੀ ਵਧੀਆ ਹੱਥੋਂ ਪਾਈ ਹੋਣ ਲੱਗੇ।
ਨਾਰ ਦਾ ਕੀ ਨਾਂ ਹੈ?
ਨਾਰ ਦਾ ਭਾਜੀ ਪੱਕਾ ਨਾਂ ਨਹੀਂ, ਆਪਾਂ ਉਹਦੇ ਵਾਕਫ ਨਹੀਂ ਹੈਗੇ ਇੰਨੇ।
ਤੇ ਕਿੱਥੇ ਗੋਲੀ ਵੱਜੀ ਮੁੰਡੇ ਦੇ?
ਉਹਦੇ ਵੱਜੀ ਆ ਚੂਲੇ ਹਾਲ
ਬੈਕ ਤੇ।
ਤੇ ਦੂਜੀ ਵਾਰੀ ਫਾਇਰਿੰਗ ਕਰਨ ਲੱਗੇ।
ਕਿਸ ਤਰ੍ਹਾਂ ਉਹਦੀ ਹਾਲਤ ਕਿਸ ਤਰ੍ਹਾਂ ਦੀ ਹਾਲਤ?
ਮੁੰਡਾ ਲੈ ਕੇ ਭਾਈ ਹਸਪਤਾਲ ਸੀ, ਹਸਪਤਾਲ ਨਹੀਂ ਗਏ।
ਕਿੰਨੇ ਫਾਇਰ ਹੋਏ ਇੱਥੇ?
ਇੱਕੋ ਹੀ ਹੋਇਆ ਤਾਂ ਦੂਜਾ ਕਰਨ ਲੱਗਾ ਤਾਂ ਲੋਕ ਟੁੱਟ ਗਿਆ।
ਠੀਕ। ਕਿੰਨੇ ਕੁ ਮੁੰਡੇ ਸੀ ਭਾਈ ਉਸ?
ਨਹੀਂ ਨਹੀਂ, ਤੁਸੀਂ ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਧਿਆਨ ਚ ਗਿਆ ਆਪਣੇ?
ਗੋਲੀ ਚੱਲੀ, ਮੈਂ ਮੌਕੇ ਤੇ ਆ ਗਿਆ, ਬਾਕੀ ਵੈਰੀਫਾਈ ਕਰ ਰਹੇ ਹੈਗੇ।
ਸਰ, ਏਰੀਆ ਤੁਹਾਡਾ ਪੈਂਦਾ ਕਿ ਛੇ ਦਾ ਪੈਂਦਾ ਜੀ?
ਆਸ-ਪਾਸ ਦੇ ਲੋਕਾਂ ਨੇ ਦੇਖੀ ਹੈ?
ਡਿਵੀਜ਼ਨ ਨੰਬਰ ਛੇ ਦਾ ਏਰੀਆ ਪੈਂਦਾ।
ਨੇੜੇ ਸੀਗਾ, ਮੈਂ ਤਾਂ ਹੀ ਆ ਗਿਆ।
ਅੱਛਾ।
ਨਹੀਂ, ਜਦੋਂ ਤੁਸੀਂ ਆਏ ਬੰਦੇ ਭੱਜ ਗਏ ਸੀ ਉਦੋਂ ਜਾਂ ਸੀਗੇ? ਭੱਜ ਗਏ ਸੀ।
ਸੋ ਮੌਕੇ ਤੇ ਡਿਵੀਜ਼ਨ ਨੰਬਰ
ਹਾਂਜੀ ਹਾਂਜੀ।
ਸਰ, क्या था ਸਾਰਾ ਮਾਮਲਾ ਜੋ?
ਹਾਂਜੀ, ਸਾਨੂੰ ਕੰਟਰੋਲ ਰੂਮ ਤੇ ਨੋਟ ਹੋਇਆ ਸੀ ਕਿ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈ, ਉਹਦਾ ਆਪਾਂ ਜੀ ਵੈਰੀਫਾਈ ਕਰਾ ਰਹੇ ਹਾਂ ਜੀ।
ਕਾਰਨ ਕੀ ਸੀ ਫਾਇਰ ਹੋਣ ਦਾ?
ਨਹੀਂ, ਹਲੇ ਕੁਝ ਹਲੇ ਸਾਹਮਣੇ ਨਹੀਂ ਆਇਆ ਹੈ, ਹਲੇ ਪ੍ਰੀਲਿਮਿਨਰੀ ਆਪਣੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਇਸ 'ਚ ਜੇ ਵੀ ਕੋਈ ਆਪਣੀ ਅ, ਕੋਈ ਕ੍ਰਿਮੀਨਲ ਆਂਦਾ ਇਸ 'ਚ ਐਕਸ਼ਨ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਕਿਤਨੇ ਫਾਇਰ ਕਿਏ ਗਏ?
ਹਾਂਜੀ, ਹਲੇ ਜੀ ਸਾਨੂੰ ਤਾਂ ਹਲੇ ਹਲੇ ਕਲੀਅਰ ਨਹੀਂ ਹੈਗੀ। ਇੱਕ ਤਾਂ ਹੈਗਾ ਜੀ ਰਾਉਂਡ ਫਾਇਰ ਹੋਇਆ ਹੈ, ਖੋਲ ਮਿਲਿਆ, ਬਟ ਹਲੇ ਆਪਾਂ ਵੈਰੀਫਾਈ ਕਰਾ ਰਹੇ ਹਾਂ ਜੀ।
कोई जख्मी भी हुआ है इसमें?
ਹਾਂਜੀ, ਹਲੇ ਆਈਆਂ ਰਿਪੋਰਟਾਂ, ਉਹ ਹਲੇ ਅਸੀਂ ਵੈਰੀਫਾਈ ਕਰਾ ਰਹੇ ਹਾਂ ਜੀ।
तो पता चला कि किन्होंने गोलियां चलाई?
ਨਹੀਂ ਜੀ, ਹਲੇ ਸ਼ੁਰੂ ਹੀ ਹੋਈ ਇਨਵੈਸਟੀਗੇਸ਼ਨ ਜੀ, ਹਲੇ ਸਾਨੂੰ ਥੋੜਾ ਮੌਕਾ ਦਿਓ, ਆਪਾਂ ਇਸ ਸਖਤ ਸਖਤ ਕਾਰਵਾਈ ਕਰਾਵਾਂਗੇ ਤੇ ਜਲਦ ਤੋਂ ਜਲਦ ਜੇ ਕੋਈ ਇਹਦੇ 'ਚ ਕੋਈ ਕ੍ਰਿਮੀਨਲ ਐਕਸ਼ਨ ਹੈ, ਉਸ ਤੋਂ ਆਪਾਂ ਬਿਲਕੁਲ ਕਾਨੂੰਨ ਦੇ ਮੁਤਾਬਕ ਅ, ਕਾਰਵਾਈ ਕਰਾਵਾਂਗੇ ਜੀ।
ਹੋਰ ਕਿੰਨੇ ਬਰਾਮਦ ਹੋਏ ਆ?
ਹਲੇ ਜੀ ਚੱਲ ਰਹੀ ਜੀ ਇਨਵੈਸਟੀਗੇਸ਼ਨ, ਆਪ ਸਾਡੀ ਟੀਮਾਂ ਆ ਕੇ ਕਰ ਹਾਂਜੀ। ਨਹੀਂ ਜੀ, ਹਲੇ ਤਾਂ ਕੋਈ ਸਾਹਮਣੇ ਨਹੀਂ ਆਇਆ ਜੀ, ਹਲੇ ਤਾਂ ਹਲੇ ਆਪਾਂ ਮੌਕੇ ਤੇ ਪਹੁੰਚੇ ਹਾਂ, ਬਾਕੀ ਹਲੇ ਦੇਖਦੇ ਹਾਂ ਤੇ ਤੁਹਾਨੂੰ ਬਰੀਫ ਜ਼ਰੂਰ ਕਰਾਂਗੇ ਜੀ।
ਰਿਵਾਲਵਰ ਤੋਂ ਗੋਲੀ ਚਲਾਈ ਗਈ, ਖੜੀ ਸੀ ਰਿਵਾਲਵਰ ਸੀ, ਕਿੱਦਾਂ ਸੀ?
ਜੀ, ਹਲੇ ਆਪਾਂ ਪ੍ਰੀਲਿਮਿਨਰੀ ਥੋੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿੰਨਾ ਸਾ- ਸਾਡੇ ਕੋਲ ਹਲੇ ਇਨਫੋਰਮੇਸ਼ਨ ਆਇਆ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਜੀ। ਬਹੁਤ ਬਹੁਤ ਧੰਨਵਾਦ।